ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤਾਂ ਤੁਸੀਂ ਵੇਖ ਹੀ ਲਿਆ ਹੋਣਾ ਕਿ ਅੱਜ ਆਪਾਂ ਕਿੰਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਨਾ ਚੱਲੂਗੀ ਇੱਥੇ ਗਾਇਸ ਭੈਣ ਤੇ ਨਾ ਚੱਲੂਗਾ ਵੀਰਾ। ਇੱਥੇ ਦਵਾਂਗੇ ਇਹਨਾਂ ਨੂੰ ਆਪਾਂ।
थोड़ी मर्यादा रखिए।
ਉਹ ਅੰਕਲ ਜੀ, ਪਹਿਲਾਂ ਪੂਰੀ ਗੱਲ ਤੇ ਸੁਣ ਲਿਆ ਕਰੋ। ਤੁਸੀਂ ਆਪਣੇ ਦਬਕੇ ਮਾਰਦੇ ਰਹਿੰਦੇ ਜੇ। ਅਸੀਂ ਦਵਾਂਗੇ ਇਹਨਾਂ ਨੂੰ ਸੋਹਣਾ ਜਿਹਾ ਹੀਰਾ ਤੇ ਨਾਲੇ ਹੀਰੇ ਦੇ ਨਾਲ ਪਿਆਵਾਂਗੇ ਇਹਨਾਂ ਨੂੰ ਚਾਹ ਤੇ ਲੈਣ ਨਹੀਂ ਦੇਣਾ ਗਾਇਸ ਭੈਣ ਨੂੰ ਸਾਹ। ਕਰਦੇ ਆਂ ਵੀਡੀਓ ਨੂੰ ਤਬਾਹ, ਤਬਾਹ, ਤਬਾਹ। ਗਾਇਸ ਭੈਣ ਜੀ, ਤੁਸੀਂ ਆਏ ਹੋ ਸਾਡੇ ਕੁੱਤ ਕਲੇਸ਼ ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਤੇ ਕੁੱਤ ਕਲੇਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਸੀਂ ਦੱਸੋ ਕਿ ਜਿਹੜੇ ਸਾਡੇ ਫੈਨ ਫੋਲੋਇੰਗ ਸਾਨੂੰ ਵੇਖਣ ਡਈ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਪ੍ਰਗਟ ਸੀਗਾ ਬਿਮਾਰ ਦੋ ਤਿੰਨ ਦਿਨਾਂ ਦਾ।
ਮੰਨ ਲਿਆ ਕਿ ਗਾਇਸ ਭੈਣੇ ਕਿ ਪ੍ਰਗਟ ਬਿਮਾਰ ਹੋ ਗਿਆ, ਪਰ ਗਾਇਸ ਭੈਣੇ ਉਹਨੇ ਖਾਧਾ ਕੀ ਸੀ?
ਕਿਉਂਕਿ ਇਹਨੇ ਗੋਲ ਗੱਪੇ ਖਾ ਲਏ ਸੀਗੇ, ਪੇਟ ਖਰਾਬ ਹੋ ਗਿਆ। ਹੁਣ ਸ਼ਹਿਰੋਂ ਦਵਾਈ ਦਵਾ ਕੇ ਲਿਆਂਦੀ ਆ ਤੇ ਹੁਣ ਬੰਦ ਹੈ ਸਾਰਾ ਕੁਝ, ਫਰੂਟ ਖਾਣੇ ਆ।
ਚਲੋ ਫਿਰ ਥੋੜਾ ਜਿਹਾ ਵੀਡੀਓ ਨੂੰ ਕਰੀਏ ਸੀਰੀਅਸ, ਠੀਕ ਆ? ਤੇ ਕਹਿੰਦੀ ਆ ਕਿ ਪ੍ਰਗਟ ਹੋਇਆ ਬਿਮਾਰ ਤੇ ਪ੍ਰਗਟ ਨੇ ਗੋਲ ਗੱਫੇ ਖਾਧੇ ਆ। ਪ੍ਰਗਟ ਨੂੰ ਬੜੀਆਂ ਚੀਜ਼ਾਂ ਖਵਾਈਆਂ ਤੂੰ, ਪਰਹੇਜ਼ ਤੇ ਕਦੀ ਕੀਤਾ ਨਹੀਂ ਤੁਸੀਂ। ਉਹ ਗੱਲ ਆ ਕਿ ਕਹਿੰਦੇ ਨੇ ਨਾ ਕਿ ਇੱਕ ਅੱਧਾ ਐਤਵਾਰ ਮਿਸ ਕਰ ਦਿੰਦਾ ਕੋਈ ਐਤਵਾਰ, ਜਾਂ ਕੋਈ ਨਾ ਹਫਤੇ ਦਾ ਮਿਸ ਕਰ ਲੈਂਦਾ, ਪਰ ਨਾ, ਤੁਸੀਂ ਨਹੀਂ ਮਿਸ ਕੀਤਾ। ਖਾਣ ਵਾਲੀਆਂ ਦੁਕਾਨਾਂ ਭਾਵੇਂ ਬੰਦ ਹੋਣ, ਪਰ ਤੁਹਾਡਾ ਹੀ ਜਿਹੜੀ ਮੂੰਹ ਆ ਨਾ, ਇਹ ਨਹੀਂ ਕਦੀ ਬੰਦ ਹੋਇਆ ਸੀ। ਚਬੜ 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 ਖਾ ਹੀ ਜਾਂਦੇ ਸੀ ਤੁਸੀਂ, ਕੋ ਨਾ ਕੋ ਖਾਈ ਜਾਂਦੇ ਸੀ, ਬਹੁਤ ਨੇਰੀ ਲਿਆਂਦੀ ਸੀ ਤੁਸੀਂ। ਤੇ ਹੁਣ ਹੋ ਗਿਆ ਪ੍ਰਗਟ ਬਿਮਾਰ, ਲਾਪਰਵਾਹੀ ਦਾ ਨਤੀਜਾ ਏ। ਚਲੋ ਗਾੜੀ ਗਾੜੀ ਵੇਖਦੇ ਆ ਵੀਡੀਓ 'ਚ ਅੱਗੇ। ਕਹਿੰਦੀ ਸੀ ਨਾ ਖਵਾਇਆ ਨਹੀਂ ਕੁਛ।
ਪ੍ਰਗਟ, ਖਾਣਾ ਤੂੰ ਸੈਂਡਵਿਚ ਹੈਂ ਕਿ ਭਟੂਰਾ ਖਾਣਾ ਵਾ?
ਦੋਵੇਂ ਚੀਜ਼ਾਂ ਖਾਣ, ਤਿੰਨ ਭਟੂਰੇ ਖਾਣ।
ਮੈਂ ਲੈ ਕੇ ਆਈ
ਤੇਰੇ ਮਾਰਾ ਮੈਂ ਸੈਂਡਵਿਚ ਨਹੀਂ ਖਾਂਦਾ।
ਕਦੀ ਕੋ ਸੈਂਡਵਿਚ ਖਾਣਾ ਕਿ ਭਟੂਰੇ ਖਾਣੇ ਆ? ਖਵਾਈ ਜਾ, ਤੁੰਨੀ ਜਾ, ਫੇਰ ਕਹਿ ਦਿੰਦੇ ਆ, ਪ੍ਰਗਟ ਬਿਮਾਰ ਹੋ ਗਿਆ ਜੀ ਸਾਡਾ, ਇਹ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਵਾਧਾ ਘਾਟਾ ਹੋ ਗਿਆ, ਕਿਸੇ ਨਜ਼ਰ ਲੱਗ ਗਈ ਆ। ਆਪਾਂ ਤੈਨੂੰ ਬਥੇਰਾ ਸਮਝਾਉਂਦੇ ਰਹੇ ਆ ਪਹਿਲੀਆਂ ਵੀਡੀਓ 'ਚ ਕਿ ਗਾਇਸ ਭੈਣੇ, ਤੇਰੀ ਪਰੌਂਠਿਆਂ ਨੇ ਮੱਤ ਮਾਰੀ ਪਈ ਆ। ਤੇ ਜਾਪਦਾ ਉਹ ਗੱਲ ਕਿ ਪਰੌਂਠਿਆਂ ਨੇ ਸੱਚੀ ਮੱਤ ਮਾਰ ਲਈ ਆ। ਤੁਸੀਂ ਇੰਨਾ ਖਾਣ ਵੱਲ ਝਗੜ ਝਗੜ ਕਰਦੇ ਰਹੇ, ਬੇਅੰਤ ਹੀ ਖਾ ਛੁੜਿਆ ਤੇ ਪਰਹੇਜ਼ ਤੁਸੀਂ ਕੋਈ ਕੀਤਾ ਨਹੀਂ ਆ। ਤੇ ਹੁਣ ਪ੍ਰਗਟ ਨੇ ਤਾਂ ਬਿਮਾਰ ਹੋਣਾ ਹੀ ਹੋਣਾ ਸੀ।
ਹੁਣ ਸ਼ਹਿਰੋਂ ਦਵਾਈ ਦਵਾ ਕੇ ਲਿਆਂਦੀ ਆ ਤੇ ਹੁਣ ਬੰਦ ਹੈ ਸਾਰਾ ਕੁਝ, ਫਰੂਟ ਖਾਣੇ ਆ ਬਸ, ਦਲੀਆ, ਤੇ ਬੀਬੀ ਰੋਟੀ ਖਾ ਰਹੇ ਆ।
ਕਹਿੰਦੇ ਨੇ ਹੁੰਦੇ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਤੇ ਇਹ ਹੋ ਗਿਆ ਬਿਮਾਰ। ਤੇ ਹੁਣ ਛੱਡਦੇ ਫਿਰਦੇ ਜੀ, ਅਸੀਂ ਬਰਗਰ ਬੁਰਗਰ ਛੱਡ ਦੇਣੇ ਆ, ਸਾਰਾ ਕੁਝ ਛੱਡ ਦੇਣਾ ਵਾ। ਪਹਿਲਾਂ ਤੁਸੀਂ ਨੋਰਮਲ ਖਾਣਾ ਖਾ ਲੈਂਦੇ, ਪਹਿਲਾਂ ਤਾਂ ਕਦੀ ਨੋਰਮਲ ਖਾਣਾ ਜਾਪਦਾ ਬਣਾਇਆ ਨਹੀਂ ਘਰ 'ਚ। ਕਦੀ ਪਰੌਂਠੇ ਬਣਾ ਲਏ ਆ, ਕਦੀ ਸੈਂਡਵਿਚ ਬਣਾ ਲਏ ਆ, ਚੌਲ ਡਈ ਰਹਿੰਦੀ ਹੁੰਦੀ ਪਤੀਲਾ ਜਿਹਾ ਧਰ ਕੇ ਗਾੜੀ ਕਿ ਮੈਂ ਚੌਲ ਖਾ ਲੈਣੇ ਆ। ਗਾੜੀ ਪਰਾਤ ਦੇ ਵਿੱਚ ਚੌਲ ਪਾਏ ਹੁੰਦੇ ਸੀ। ਵੱਧ ਤੋਂ ਵੱਧ ਕਦੇ ਚੌਲ ਚਾਲ ਘਰ ਬਣਾ ਲੈਨੀ ਆ। ਰੋਟੀ ਦਾ ਤੇ ਮੇਰੇ ਹਿਸਾਬ ਨਾਲ ਤੈਨੂੰ ਪਤਾ ਹੀ ਨਹੀਂ ਹੋਣਾ। ਰੋਟੀ ਤੇ ਗਵਾਂਢੀਆਂ ਘਰੋਂ ਮੰਗ ਕੇ ਲਿਆਉਂਦੀ ਰਹੀ ਆ। ਮੈਂ ਨਾ ਉਹਨਾਂ ਘਰ ਗਈ ਸੀ ਤੇ ਮੈਂ ਉਹਨਾਂ ਘਰੋਂ ਦੋ ਰੋਟੀਆਂ ਚੁੱਕ ਲਿਆਈ।
ਪ੍ਰਗਟ ਨੂੰ ਲੈ ਕੇ ਹਸਪੀਟਲ ਤੇ ਆ ਵੀਰ ਜੀ ਹੁਣੇ ਨੇ, ਤੇ ਇਹਨਾਂ ਨੇ ਪ੍ਰਗਟ ਨੂੰ ਹੈਂਡਲ ਕੀਤਾ ਆ ਹਨਾ, ਸਾਹ ਰੁਕਦਾ ਸੀ ਤੇ ਵੀਰਾ ਫਾਈਲ ਬਣਾ ਰਿਹਾ ਪ੍ਰਗਟ।
ਉਹ ਤੂੰ ਨਹੀਂ ਹੈਂਡਲ ਕੀਤਾ, ਉਦੋਂ ਤੱਕ ਤੇ ਤੂੰ ਹੈਂਡਲ ਕੀਤਾ ਹੁੰਦਾ ਤੇ ਇਹ ਨੌਬਤ ਹੀ ਨਹੀਂ ਆਉਣੀ। ਤੇ ਬਾਕੀ ਗੱਲ ਮੈਨੂੰ ਤੇ ਲੱਗਦਾ ਕਿ ਤੁਹਾਡਾ ਕੋਈ ਪਲਾਨ ਆ ਇਹ ਆ। ਦਰਅਸਲ ਨਾ ਮੇਰੇ ਹਿਸਾਬ ਨਾਲ ਤੁਸੀਂ ਬਿਮਾਰੀਆਂ ਵੀ ਆਪਦਾ ਸੋਚ ਸਮਝ ਕੇ ਲਿਆਉਂਦੇ ਜੇ ਕਿ ਕੋਈ ਨਾ ਕੋਈ ਬਿਮਾਰੀ ਆ ਜੇ, 4 ਦਿਨ vlog ਪਾਉਂਦੇ ਰਵਾਂਗੇ ਇਸ ਮੀਨਿੰਗ ਤੇ। ਵੀ ਯਾਰ ਬੰਦੇ ਦੇ ਦੁੱਖ ਤੇ ਸੁੱਖ ਇਹ ਆਉਂਦੇ ਰਹਿੰਦੇ ਆ, ਤੇ ਤੁਸੀਂ ਕੀ ਕਰਦੇ ਹੋ? ਦੁੱਖਾਂ ਨੂੰ ਵੀ ਸਾਂਝਾ, ਸੁੱਖਾਂ ਨੂੰ ਵੀ ਸਾਂਝਾ, ਤੇ ਰੋਮਾਂਟਿਕ ਰੋਮਾਂਟਿਕ ਪ੍ਰੋਗਰਾਮ ਵੀ ਸਾਂਝੇ ਕਰ ਦਿੰਦੇ ਜੇ, ਇੰਨਾ ਕੁਝ ਹੀ ਸਾਂਝਾ ਕਰ ਦਿੰਦੇ ਜੇ। ਉਹ ਕੋਈ ਚੀਜ਼ਾਂ ਦੇ ਕੋਲ ਰੱਖ ਲਿਆ ਕਰੋ, ਪਰਸਨਲ ਜਿਹੜੀਆਂ ਹੁੰਦੀਆਂ ਵਾ।
ਵੀਰ ਜੀ ਸਾਡੇ ਰਾਈਟਰ ਨੇ, ਠੀਕ ਆ। ਤੇ ਬਾਕੀ ਆਪਾਂ ਕੋਈ ਨਹੀਂ ਵੀਰ ਜੀ ਨਾਲ ਕਰਾਂਗੇ ਬਾਅਦ ਚ ਗੱਲਬਾਤ, ਪਹਿਲਾਂ ਪ੍ਰਗਟ ਨੂੰ ਦੇਖ ਲਈਏ ਹਨਾ।
ਨਹੀਂ, ਤੂੰ ਹੁਣੇ ਗੱਲਬਾਤ ਕਰ ਲੈ, ਬਾਅਦ ਚ ਕੀ ਪਤਾ ਤੇਰਾ ਵੀਰ ਲੱਭੇ ਨਾ ਤੇ ਬਾਅਦ ਚ ਤੇਰਾ ਰਹਿ ਜੇ। ਉਹ ਗੱਲ ਤੂੰ ਵੀ ਕਰ ਲੈ, ਉਹ ਜਿਹੜਾ ਕਰ ਦਿੰਦੇ ਕਲੇਸ਼ ਕਾਰਡ ਜਾਂ ਪੋਸਟ ਕਾਰਡ, ਉਹ ਕਰਦੇ ਚਾਲੂ, ਇੰਟਰਵਿਊ ਲੈ ਕਿ ਤੁਸੀਂ ਡਾਕਟਰੀ ਦੀ ਲਾਈਨ 'ਚ ਕਿਉਂ ਆਏ ਹੋ, ਤੁਸੀਂ ਚੰਗੇ ਭਲੇ ਰਾਈਟਰ ਹੀ, ਤੁਸੀਂ ਚੰਗੀ ਭਲੀ ਰਾਈਟਰ ਹੀ ਤੇ ਤੁਸੀਂ ਗਾਣੇ ਗੁਣੇ ਲਿਖਿਆ ਕਰ ਰਹੇ ਸੀ, ਇਹਨੂੰ ਦੇ ਦਿਆ ਕਰਨੇ ਸੀ, ਬੇਸੁਰੀ ਆਵਾਜ਼ 'ਚ ਗੋ ਦਿਆ ਕਰਨੇ ਸੀ ਇਹਨੇ, ਤੇ ਤੁਹਾਡਾ ਖਰਚ ਪਾਣੀ ਚੱਲਦਾ ਰਹਿੰਦਾ ਬੇਸੁਰੀ ਆਵਾਜ਼ 'ਚ, ਤੇ ਇਹਨੂੰ ਦਿੰਦੇ, ਉਹਨੂੰ ਵਿਚਾਰੇ ਨੂੰ ਡਾਕਟਰੀ ਦਾ ਕੰਮ ਕਰਨ ਦੇ। ਤੂੰ ਉਹਨਾਂ ਦੇ ਵੀ vlog ਬਣਾਈ ਜਾਂਦੇ ਆ, ਉੱਥੇ ਵੀ ਤੈਨੂੰ ਬਸ ਉਹ ਚੀਜ਼ਾਂ ਸੁਝਣ ਡੀਆਂ ਜਿਹੜੀਆਂ ਕੋਈ ਮਿਸ ਨਹੀਂ ਤੁਹਾਡਾ ਰਿਹਾ ਕਿ ਚਲੋ ਵੀ ਘਰ ਦਾ ਮਤਲਬ ਬੱਚਾ ਯਾਰ ਬਿਮਾਰ ਹੋਵੇ ਨਾ ਤੇ ਬੰਦੇ ਨੂੰ ਹੋਸ਼ ਸੁੱਧ ਬੁੱਧ ਗਵਾ ਜਾਂਦੀ ਆ ਕਿ ਬੱਚਾ ਯਾਰ ਬਿਮਾਰ ਆ, ਬੜੀ ਟੈਨਸ਼ਨ ਆ ਕਿ ਮਹਾਰਾਜ ਉਹਨੂੰ ਠੀਕ ਕਰ ਦੇ। ਪਰ ਤੈਨੂੰ ਇਹ ਚੀਜ਼ਾਂ ਹੈ ਹੀ ਨਹੀਂ ਆ, ਤੂੰ ਤੇ ਬਸ ਖੁਸ਼, ਕੋਈ ਗੱਲ ਹੀ ਨਹੀਂ, vlog ਤੇਰੇ ਚੱਲਣ ਦੇ, ਤੈਨੂੰ ਇਹ ਆ ਕਿ vlog ਨਾ ਮਿਸ ਹੋਵੇ।
ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਵੇਰ ਦੇ ਵੱਜ ਗਏ ਆ 5 ਵੱਜਣ ਵਾਲੇ ਆ।
ਉੱਠੀ ਤੇ ਕੈਮਰਾ ਕਰਤਾ ਔਨ, ਇਹਦਾ ਇਰਾਦਾ ਕਿਤੇ ਵੀਡੀਓ ਦਾ ਨਾਗਾ ਨਾ ਪੈ ਜੇ। ਪ੍ਰਗਟ ਨੂੰ ਕੀ ਆ, 2 ਦਿਨ ਹੋਰ ਹਸਪੀਟਲ ਰਹਿੰਦਾ ਤੇ ਰਹਿ ਜੇ। ਇਹ ਚੀਜ਼ਾਂ ਇਹੋ ਜਿਹੀਆਂ ਸੋਚਦੇ ਆ ਸਾਡੇ ਵਰਗੇ ਤੇ ਚਲੋ ਸੋਚਦੇ ਆ ਕਿ ਯਾਰ ਜੇ ਕਿਤੇ ਬਿਮਾਰ ਹੋ ਗਿਆ, ਟੈਨਸ਼ਨਾਂ ਹੁੰਦੀਆਂ ਵਾ ਕਿ ਛੇਤੀ ਠੀਕ ਹੋ ਜੇ। ਇਹਨਾਂ ਨੂੰ ਹੁੰਦਾ 2-4 ਦਿਨ ਹਸਪੀਟਲ ਦੇ vlog ਪੈ ਜਾਣ, ਵਿਊ ਚੰਗੇ ਆਉਣੇ ਆ। ਇਹਨਾਂ ਨੂੰ ਕੀ ਕੀਤਾ ਗਿਆ ਵਾ, 30-40 ਹਜ਼ਾਰ ਜਾਣੇ ਨੇ ਵੇਖਿਆ ਕਿ ਹਾਂਜੀ ਗਾਇਸ ਭੈਣ ਦਾ ਮੁੰਡਾ ਬਿਮਾਰ ਆ, ਤੇ ਇਹਨਾਂ ਨੇ ਪਤਾ ਕਿ ਇਹਨਾਂ ਦੀ ਲਾਪਰਵਾਹੀ ਦੇ ਨਾਲ ਬਿਮਾਰ ਆ, ਜੋ ਕੁਝ ਖਾਂਦੇ ਰਹੇ ਆ ਉਦੋਂ ਕੋਈ ਛੱਡਿਆ ਨਹੀਂ ਆ। ਹੁਣ ਕੀ ਕਰਤੂਤ ਘੋਲਣ ਡਈ ਆ, ਵੀਡੀਓ ਕਰਤੀਆਂ ਚਾਲੂ, ਕੈਮਰਾ ਘੁਮਾਉਣ ਡੈ ਪਈ ਆ, ਬਸ ਇਹਨੂੰ ਕੈਮਰੇ ਦੇ ਨਾਲ ਹੁੰਦਾ ਵਾ, ਇਹਨੂੰ ਤੇ ਮੁੰਡੇ ਦੇ ਨਾਲ ਨਹੀਂ ਹੈਗਾ।
ਰੋਟੀ ਜੋ ਡਾਕਟਰ ਕਹਿੰਦੇ ਰੋਟੀ ਦੇਣੀ ਨਹੀਂ, ਇਹਨੂੰ ਦੇਣੀ ਸਿਰਫ ਖਿਚੜੀ ਦਲੀਆ। ਕੀ ਯਾਰ ਕੀ?
ਰੋਟੀ ਨਹੀਂ ਦੇਣੀ ਇਹਨੂੰ, ਖਿਚੜੀ ਤੇ ਦਲੀਆ। ਤੇ ਪਹਿਲਾਂ ਦੱਸਾਂ ਕਹਿੰਦੇ ਸੀ, ਬਰਗਰ, ਪੀਜ਼ਾ, ਸੈਂਡਵਿਚ ਤੇ ਭਟੂਰੇ ਖਾ ਲਓ, ਤਲੀਆਂ ਤੋਂ ਤਲੀਆਂ ਚੀਜ਼ਾਂ ਜਾਂ ਬਰਗਰ ਖਾ ਲਓ। ਕੰਪੀਟੀਸ਼ਨ ਹੀ ਇਹਨਾਂ ਦੇ ਇਹ ਹੁੰਦੇ ਰਹੇ ਆ ਵੀਡੀਓ ਦੇ ਵਿੱਚ। ਉਹ ਗੱਲ ਪਰਾਤ ਜੀ ਭਰੀ ਹੁੰਦੀ ਇਹਨੇ ਬਰਗਰਾਂ ਦੀ ਜਾਂ ਬਰਗਰ ਐ ਚੱਲਣ ਡੇ ਹੁੰਦੇ ਸੀ। ਬਰਗਰ ਵੀ ਉਹ ਗੱਲ ਦੋ ਟੱਕੀਆਂ ਵੱਢ ਦਿੰਦੀ ਬਸ ਤੇ ਸਾਰਾ ਲੰਘ ਜਾਂਦਾ ਹੁੰਦਾ ਸੀ। ਤੇ ਬਾਕੀ ਜੇ ਪੀਜ਼ਾ, ਪੀਜ਼ੇ ਦੇ ਹੁੰਦੇ ਆ ਚਾਰ ਪੀਸ, ਇਹਦੇ ਵਾਸਤੇ ਦੋ ਹੁੰਦੇ ਸੀ, ਇਕੱਠਾ ਕਰਕੇ ਖਾਂਦੀ ਰਹੀ ਹੈ ਨਾ।
ਲੈ ਮਿਰਚੀ ਖਾ।
ये जुबान को तुरसी और कलेजे को फुर्ती देता है। ले कम।
ਤੇ ਇਹ ਚੀਜ਼ਾਂ ਕਰਦੀ ਰਹੀ ਆ, ਤੇ ਹੁਣ ਭਲਾ ਪਰਹੇਜ਼ ਕਰਨਗੇ? ਨਹੀਂ ਨਹੀਂ, ਪਰਹੇਜ਼ ਤੇ ਬਹੁਤ ਔਖਾ। ਪਰਹੇਜ਼ ਕਰਨਾ ਕਿੱਥੇ ਆ? ਪਰਹੇਜ਼ ਤੇ ਕਹਿੰਦੇ ਹੁੰਦੇ ਯਾਰ, ਸ਼ਰਾਬੀ ਸ਼ਰਾਬ ਨਹੀਂ ਛੱਡਦਾ ਤੇ ਅਮਲੀ ਨਸ਼ਾ। ਉਹ ਰੋਜ਼ ਦਿਹਾੜੀ ਜਿਹਨੂੰ ਆਦਤ ਪਈ ਆ ਕਿ ਬਾਹਰ ਦਾ ਖਾਣਾ, ਤੇ ਘਰੋਂ ਕਿੱਥੋਂ ਖਾਊਗੀ? ਇਹਨੂੰ ਸਵਾਦ ਹੀ ਨਹੀਂ ਆਉਣਾ। ਇਹਨੂੰ ਤੇ ਪਤਾ ਨਹੀਂ ਹੋਣਾ ਤੋਰੀਆਂ ਭਰ ਕੇ ਕਿੱਦਾਂ ਬਣਾਈ ਦੀਆਂ ਤੇ ਦੂਜੀਆਂ ਕਿੱਦਾਂ ਬਣਾਈ ਦੀਆਂ। ਸਬਜ਼ੀਆਂ ਸੁਬਜ਼ੀਆਂ ਦੀ ਜਾਂਚ ਹੈਗੀ ਆ ਕਿ ਨਹੀਂ, ਕਿ ਬਸ ਪੀਜ਼ਿਆਂ ਪੂਜਿਆਂ ਬਾਰੇ ਪਤਾ ਵਾ? ਹੁਣ ਪਰਹੇਜ਼ ਪਰਹੂਜ ਤੁਸੀਂ ਘੱਟ ਹੀ ਕਰਨਾ ਵਾ। ਆ 2-4 ਦਿਨ ਪਰਹੇਜ਼ ਕਰੋਗੇ, ਫਿਰ ਉਹ ਚਾਲੂ ਖਾਣਾ ਪੀਣਾ ਫੇਰ।
ਵੀਰਾ ਦੇ ਲੋ ਧੱਕੇ ਨਾਲ, ਮੈਂ ਕਿਹਾ ਰਹਿਣ ਦੋ, ਰੋਟੀ ਲੈ ਕੇ ਆਏ ਹਨਾ। ਕਹਿੰਦੇ vlog ਨਾ ਬਣਾਓ। ਕਿਉਂ? ਆਪਦੇ ਭਰਾ ਦੀ ਵੀਡੀਓ ਨਹੀਂ ਮੈਂ ਬਣਾਉਣੀ?
ਤੇ ਉਹ ਵਿਚਾਰੇ ਨੂੰ ਸ਼ਰਮ ਆਉਂਦੀ ਆ ਕਿ ਨਾ ਮੈਂ ਵਲੋਗਾਂ 'ਚ ਆਵਾਂ, ਮੈਂ ਇਹੋ ਜਿਹੇ ਕੰਮ ਨਹੀਂ ਕਰਨਾ ਚਾਹੁੰਦਾ। ਪਰ ਇਹਨੂੰ ਨਹੀਂ ਨਹੀਂ ਕਿ ਆਉਣਾ ਚਾਹੀਦਾ। ਉਹ ਭਰਾ, ਤੂੰ ਵੀ ਸੋਚ ਲੈਂਦਾ ਥੋੜ੍ਹਾ ਬਹੁਤਾ। ਇਹ ਗਾਇਸ ਭੈਣ ਨੂੰ ਮਿਲਣ ਆਇਆ ਵਾਂ, ਇੱਥੇ ਕੈਮਰਾ ਸਿਰਫ ਔਨ ਰਹਿੰਦਾ ਵਾ, ਆਫ ਬਹੁਤ ਘੱਟ ਹੁੰਦਾ ਵਾ। ਤੇ ਨਾਲੇ ਨਾ ਤੂੰ ਯਾਰ ਰੋਟੀ ਲੈ ਆ, ਜੇ ਪੀਜ਼ਾ ਲੈ ਕੇ ਆਉਂਦਾ ਫੇਰ ਗੱਲ ਕੁਝ ਹੋਰ ਹੋਣੀ ਸੀ। ਤੂੰ ਤਾਂ ਰੋਟੀਆਂ ਲੈ ਆ ਸਾਦੀਆਂ, ਉਹ ਬਹੁਤ ਘੱਟ ਖਾਂਦੀ ਆ ਵਿਚਾਰੀ।
ਹਸਪੀਟਲ ਵਾਲੇ ਨਾ ਜਿਹੜੇ, ਇਹਨਾਂ ਨੇ ਮੇਰਾ ਵਜ਼ਨ ਘਟਾਤਾ। ਇਹ ਉਹ ਬੈਠੇ ਆ, ਇਹ ਮੈਨੇਜਰ ਸਾਹਿਬ ਆ, ਹੁਣ ਮੂੰਹ ਲੁਕਾਉਂਦੇ ਆ।
ਵਜ਼ਨ ਨਹੀਂ ਘਟ ਸਕਦਾ ਤੇਰਾ। ਨਾ ਨਾ, ਇਹ ਗੱਲ ਝੂਠੀ। ਵਜ਼ਨ ਆ ਦੋਵਾਂ ਦਿਨਾਂ ਚ ਫੇਰ ਤੇਰਾ ਪੂਰਾ ਹੋ ਜਾਣਾ ਵਾ। ਇਹ ਤੇ ਸਿਰਫ ਤੂੰ ਇੱਕ ਐਂਟਰਟੇਨਮੈਂਟ ਜਿਹੀ ਕਰਨ ਡਈ ਆ। ਉਹ ਵੀ ਮੇਰੇ ਹਿਸਾਬ ਨਾਲ ਬਾਹਰੋਂ ਨਾਸ਼ਤਾ ਚੱਲਣ ਨਹੀਂ ਡਿਆ ਹੋਣਾ ਵਾ। ਇੱਕ ਦੋ ਟਾਈਮ ਖਾ ਖੂ ਆਉਂਦੀ ਨਹੀਂ ਬਾਹਰੋਂ, ਹੋਟਲੋਂ ਰਹਿ ਨਹੀਂ ਸਕਦੀ ਤੁਸੀਂ। ਕਹਿੰਦੇ ਨਹੀਂ ਨੇ ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੁੰਦੀ, ਉਹ ਹਿਸਾਬ ਤੇਰਾ, ਤੇਰੀ ਸਿੱਧੀ ਕਿੱਥੋਂ ਹੋ ਜੂਗੀ ਖਾਣ ਵਾਲੇ ਵਿਸ਼ੇ 'ਚੋਂ? ਤੇ ਬਾਕੀ ਗੱਲ ਕਹਿੰਦੀ ਕਿ ਲਿਫਟ ਕਿਉਂ ਨਹੀਂ ਲਵਾਈ ਇਹਨਾਂ ਨੇ? ਲਿਫਟ ਬੰਦਿਆਂ ਵਾਸਤੇ ਹੁੰਦੀ ਹੈ, ਮਤਲਬ ਜਨਾਨੀਆਂ ਵਾਸਤੇ ਵੀ ਹੁੰਦੀ ਹੈ।
मैं पागल हूँ, मैं पागल हੂੰ।
ਏਡੇ ਏਡੇ ਜਾਨਵਰਾਂ ਵਾਸਤੇ ਨਹੀਂ ਹੁੰਦੀ। ਕਿ ਜੇ ਵਿਚਾਰੇ ਲਵਾ ਵੀ ਲੈਂਦੇ ਨਾ, ਤੇ ਇਹਨਾਂ ਨੂੰ ਪੰਗਾ ਹੀ ਰਹਿਣਾ ਸੀ। ਜਿੰਨੇ ਦਿਨ ਤੂੰ ਹਸਪੀਟਲ 'ਚ ਰਹਿਣਾ ਹੈ ਨਾ, ਓਨੇ ਦਿਨ ਲਿਫਟ ਹੀ ਟੁੱਟੀ ਰਹਿਣੀ ਸੀ। ਇਹਨਾਂ ਤੂੰ ਵੀ ਵਿੱਚ ਫਸੀ ਰਹਿਣਾ ਸੀ, ਇਹਨਾਂ ਵਿਚਾਰਿਆਂ ਲਿਫਟ ਬਣਾਉਂਦੇ ਰਹਿਣਾ ਸੀ। ਇਹਨਾਂ ਸੋਚਣਾ ਸੀ ਬਚਿਆ ਬਚਾਇਆ ਤੇ ਕੁੱਖ ਨਹੀਂ, ਬਸ ਲਿਫਟ ਦੇ ਪੈਸੇ ਪੂਰੇ ਹੋਏ ਆ, ਜਿਹੜੇ ਘੜੀ ਮੁੜੀ ਤੋੜ ਦਿੰਦੀ ਸੀ।
ਜਿਹੜੇ ਭੈਣ ਭਰਾ ਸਾਨੂੰ ਕਹਿੰਦੇ ਆ ਵੀ ਹਾਂ ਭੈਣੇ, ਅਸੀਂ ਤੁਹਾਡੀ ਗੱਲ ਮੰਨਦੇ ਆ, ਅਸੀਂ ਫਾਸਟ ਫੂਡ ਨਹੀਂ ਖਾਂਦੇ, ਬਸ ਤੁਸੀਂ ਗਲਤ।
ਬਥੇਰੇ ਵੀਰ ਇਹਨੂੰ ਸਮਝਾਉਂਦੇ ਰਹੇ ਕਿ ਕੁਝ ਘੱਟ ਖਾਇਆ ਕਰ। ਉਦੋਂ ਖਾਈ ਗਈ। ਕਮੈਂਟਾਂ 'ਚ ਵੀ ਲੋਕ ਕਰਦੇ ਕਮੈਂਟ ਵੀ, ਅਸੀਂ ਵੀ ਬਥੇਰੀਆਂ ਵੀਡੀਓ ਪਾਉਂਦੇ ਰਹੇ ਇਹਦੇ ਤੇ ਕਿ ਗਾਇਸ ਭੈਣੇ ਥੋੜ੍ਹਾ ਖਾਣਾ ਪੀਣਾ ਘੱਟ ਕਰ ਦੇ। ਤੇ ਕਹਿੰਦੀ ਆ ਕਿ ਮੈਂ ਨਾ ਹੁਣ ਨਹੀਂ ਖਾਂਦੀ, ਹੁਣ ਮੈਂ ਘੱਟ ਖਾਇਆ ਕਰੂੰਗੀ। ਸਹੁੰ ਖਾ ਕੇ ਦੱਸ, ਹੁਣ ਖਾਇਆ ਕਰੇਂਗੀ ਕਿ ਨਹੀਂ ਪੀਜ਼ੇ ਪੂਜੇ?
ਨਾ ਮੁੰਡੇ ਨੂੰ ਦੇਣਾ। ਬਿਲਕੁਲ ਆਪਾਂ ਨਹੀਂ ਦਵਾਂਗੇ। ਅੱਜ ਤੋਂ ਬਾਅਦ ਸਹੁੰ ਪਾਤੀ ਆਪਾਂ, ਆਪਾਂ ਫਾਸਟ ਫੂਡ ਨਾ ਖਾਵਾਂਗੇ।
ਸਹੁੰ ਖਾ ਲਈ ਇਹਨਾਂ ਨੇ ਕਿ ਆਪਾਂ ਬਰਗਰ ਬੁਰਗਰ ਪੀਜ਼ੇ ਨਹੀਂ ਖਾਣੇ। ਚਲੋ ਛੱਡਤੇ ਆ ਤੇ ਬਹੁਤ ਮਿਹਰਬਾਨੀ, ਤੇ ਤੁਹਾਡੀ ਲੰਮੀ ਹੋਊਗੀ ਜਵਾਨੀ। ਉਹ ਜਵਾਨੀ ਮੀਨਿੰਗ ਉਮਰ ਲੰਬੀ ਹੋ ਜੂਗੀ, ਕੱਢ ਜੋਗੇ ਥੋੜਾ ਸਮਾਂ ਵੱਧ, ਨਹੀਂ ਤੇ ਔਖਾ ਚੱਲਾ ਇਹ ਕੰਮ। ਜੇ ਤੁਸੀਂ ਵੀ ਸਹੁੰ ਖਾ ਲਈ ਆ ਕਿ ਆਪਾਂ ਨਹੀਂ ਖਾਂਦੇ, ਤੇ ਆਪਾਂ ਤੇ ਪਰ ਵੀਡੀਓ ਪਾਉਣੀਆਂ ਹੀ ਪਾਉਣੀਆਂ ਵਾ, ਭਲਾ ਵੇਖਦੇ ਆ ਕਿੰਨਾ ਕੁ ਚਿਰ ਰੋਕ ਕੇ ਰਹਿੰਦੇ ਜੇ। ਤੇ ਜੇ ਕਿਤੇ ਤੁਸੀਂ ਖਾਣ ਵਾਲੀਆਂ ਤੁਹਾਡੀਆਂ ਵੀਡੀਓ ਆ ਗਈਆਂ, ਜਿੱਦਾਂ ਕੋਈ ਪੀਜ਼ਾ, ਕੋਈ ਬਰਗਰ, ਅਸੀਂ ਗਏ ਸੀ ਤੇ ਅਸੀਂ ਖਾਣ ਡੇ ਆ, ਵੀ ਰੋਕਣਾ ਨਹੀਂ ਤੁਸੀਂ ਹੈਗਾ ਖਾਣੋਂ, ਤੇ ਫਿਰ ਅਸੀਂ ਵੀ ਦਵਾਂਗੇ ਤੁਹਾਨੂੰ ਚਾਹ ਨਾਲ ਸਮੋਸੇ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ। ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ, ਉਹ ਵੀ ਕਰ ਲਿਓ ਤੇ ਘੰਟੀ ਨੱਪ ਦਿਓ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਆ ਕਰੋ ਕਿ ਵੀਡੀਓ ਕਿਵੇਂ ਦੀ ਬਣੀ ਸੀ ਤੇ ਕਿਵੇਂ ਦੀ ਤੁਹਾਨੂੰ ਲੱਗੀ ਆ ਤੇ ਕੀ ਕਮੀ ਪੇਸ਼ੀ ਸੀ, ਉਹ ਵੀ ਜ਼ਰੂਰ ਦੱਸ ਦਿਆ ਕਰੋ। ਤੇ ਥੋੜੀ ਵੀਡੀਓ ਆਉਂਦੀਆਂ ਵਾ ਲੇਟ, ਉਹਦੇ ਵਾਸਤੇ ਸੌਰੀ, ਕਿਉਂਕਿ ਥੋੜੇ ਕੁ ਦਿਨ ਵੀਡੀਓ ਥੋੜੀਆਂ ਥੋੜੀਆਂ ਲੇਟ ਹੋ ਸਕਦੀਆਂ। ਤੇ ਗਾੜੀ ਦਵਾਂਗੇ ਇਹਨਾਂ ਨੂੰ ਚਾਹ ਦੇ ਨਾਲ ਸਮੋਸੇ, ਬੜੇ ਪਏ ਆ ਜਿਨ੍ਹਾਂ ਦੀਆਂ ਵੀਡੀਓ ਆਉਣ ਵਾਲੀਆਂ, ਉਹਨੂੰ ਵੀ ਕਰੋ ਥੋੜਾ ਜਿਹਾ ਇੰਤਜ਼ਾਰ, ਜਲਦੀ ਲੈ ਕੇ ਆਵਾਂਗੇ ਵੀਡੀਓ ਇਸੇ ਚੈਨਲ ਦੇ ਉੱਤੇ। ਓਕੇ।